32 ਸਾਲ ਹੋ ਗਏ, ਅਜੇ ਤੱਕ ਕੌਮ ਦੇ ਆਗੂ ਨੂੰ ਇਨਸਾਫ ਨਹੀਂ ਮਿਲਿਆ ਤੇ ਆਮ ਨੂੰ ਕਿਵੇਂ ਮਿਲੇਗਾ?
ਵੀ ਇਹ ਚੀਜ਼ਾਂ ਤੋਂ ਆਪਾਂ ਨੂੰ ਸੇਧ ਮਿਲਦੀ ਆ ਵੀ ਸਮੇਂ ਦੀਆਂ ਸਰਕਾਰਾਂ ਕਿਵੇਂ ਆਪਦੀ ਜ਼ੋਰ ਅਜ਼ਮਾਈ ਕਰਦੀਆਂ, ਕਿਵੇਂ ਉਹ ਆਪਣੇ ਤੇ ਧੱਕਾ ਕਰਦੀਆਂ ਹੈਗੀਆਂ। ਬਾਕੀ ਜਿਹੜੀਆਂ ਕੌਮਾਂ ਮੈਂ ਕਹੂੰਗਾ ਉਹ ਸਰਕਾਰ ਨਾਲ ਰਲ ਕੇ ਚੱਲਦੀਆਂ। ਜੇ ਬਾਗੀ ਕੌਮ ਆਪਣੀ ਮੰਨੀ ਗਈ ਆ ਤੇ ਆਪਾਂ ਆਪਦੇ ਹੱਕਾਂ ਲਈ ਬੋਲਾਂਗੇ ਤਾਂ ਇਹ ਚੀਜ਼ਾਂ ਤਾਂ ਹੋਣਗੀਆਂ ਹੀ ਜੀ।
ਹੁਣ ਸਾਰੇ ਕਿਸਾਨ ਆਗੂ ਵੀ ਇਹੋ ਗੱਲ ਕਹਿ ਰਹੇ ਨੇ, ਕਹਿੰਦੇ ਲੜਾਈ ਹੋਣ ਦੀ ਏ, ਕੀ ਕਹੋਗੇ?
ਨਹੀਂ ਦੇਖੋ, ਇਹੀ ਹੋਣ ਦੀ ਲੜਾਈ ਆ ਵੀ ਸਾਡੀ ਐਗਜ਼ਿਸਟੈਂਸ ਕਿੱਥੇ ਹੈਗੀ।
ਹਾਂ
ਸਰਕਾਰ ਦੀਆਂ ਨੀਤੀਆਂ ਹੁੰਦੀਆਂ ਵੀ ਇਹ ਆਪਾਂ ਨੂੰ ਬਾਇਫਰਕੇਟ ਕਰਨ, ਆਪਾਂ ਨੂੰ ਹੋਰ ਗੱਲਾਂ ਚ ਲਾਉਣ।
ਜੀ। ਹੂੰ
ਜਿਵੇਂ ਆਪਾਂ ਨੂੰ ਨਵਾਂ ਸਾਲ ਆਪਣੇ ਲਈ ਕਾਹਦਾ ਹੈਗਾ ਵੀ ਆਪਣੇ ਜਥੇਦਾਰ ਉਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁਖੀ ਜਿਹੜਾ ਆਪਣਾ ਸਰਮੌਰ ਸ਼ਖਸੀਅਤ ਆ ਪੰਥ ਦੀ, ਉਹਨੂੰ ਸ਼ਹੀਦ ਕਰਤਾ।
ਹੂੰ ਜੀ, ਬਿਲਕੁਲ ਜੀ।
ਆਪਾਂ ਨੂੰ ਇਹ ਸ਼ਹੀਦੀ ਨੂੰ ਯਾਦ ਕਰਨਾ ਚਾਹੀਦਾ ਹੈਗਾ।
ਕੀ ਜਥੇਦਾਰ ਨੂੰ ਇਨਸਾਫ ਮਿਲੇਗਾ?
ਪੰਥਕ ਪੋਲੀਟੀਕਲ ਪਾਰਟੀਆਂ ਕਹਿੰਦੀਆਂ ਉਹਨਾਂ ਨੇ ਵੀ ਆਪਦੇ ਸਮੇਂ ਤੇ ਇਹ ਆਵਾਜ਼ ਨਹੀਂ ਚੱਕੀ ਤੇ ਉਹਦਾ ਉਹ ਖਮਿਆਜਾ ਅੱਜ ਭੁਗਤ ਰਹੇ ਆ।
ਹੂੰ
ਜੇ ਆਪਾਂ ਇਨਸਾਫ ਲੈਣਾ ਤਾਂ ਆਪਾਂ ਨੂੰ ਪੋਲੀਟੀਕਲੀ ਸਟਰੋਂਗ ਹੋਣਾ ਪਊਗਾ ਕਿ ਸਾਨੂੰ ਜਿੰਨਾ ਸਰਕਾਰ ਦਬਾਊਗੀ ਓਨਾ ਵੱਧ ਚੜ ਕੇ ਆਉਣਗੇ। ਇਹੀ ਚੀਜ਼ਾਂ ਤੋਂ ਤਾਂ ਉਹਨਾਂ ਨੂੰ ਖਤਰਾ ਵੀ ਇਹ ਇਕੱਠਿਆਂ ਨਾ ਹੋਣ ਤੇ ਇਹਨਾਂ ਨੂੰ ਦਬਾ ਕੇ ਰੱਖੀਏ, ਇਹਨਾਂ ਨੂੰ ਗੁਲਾਮ ਬਣਾ ਕੇ ਰੱਖੀਏ। ਇਹੀ ਜਿਵੇਂ ਬਾਈ ਦੀਪ ਵੀ ਕਹਿੰਦਾ ਆਪਾਂ ਨੂੰ ਗੁਲਾਮੀ ਗਲੋਂ ਲਾਹੁਣੀ ਪੈਣੀ ਆ, ਇਹੀ ਹੱਲ ਆ, ਹੋਰ ਕੋਈ ਹੱਲ ਨਹੀਂ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, Kaunke ਦੀ ਪਾਵਨ ਧਰਤੀ ਦੇ ਉੱਪਰ ਆ ਔਰ 32ਵੀਂ ਜਿਹੜੀ ਇਹ ਸਾਲਾਨਾ ਸ਼ਹੀਦੀ ਬਰਸੀ ਸਰਦਾਰ ਗੁਰਦੇਵ ਸਿੰਘ ਜੀ Kaunke ਅਕਾਲ ਤਖਤ ਦੇ ਜਥੇਦਾਰ ਸਾਹਿਬ ਦੀ ਮਨਾਈ ਜਾ ਰਹੀ ਹੈ, ਪਰ 32 ਸਾਲ ਹੋ ਗਏ ਇਨਸਾਫ ਅਜੇ ਨਹੀਂ ਮਿਲਿਆ। ਪੰਥਕ ਆਗੂਆਂ ਨੇ ਸ਼ਿਰਕਤ ਕੀਤੀ ਹੈ। ਉੱਥੇ ਕੌਮੀ ਯੋਧੇ ਦੀਪ ਸਿੱਧੂ ਦੇ ਭਰਾਤਾ ਸਰਦਾਰ ਮਨਦੀਪ ਸਿੰਘ ਜੀ ਸਿੱਧੂ ਵੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਤੇ ਉਹਨਾਂ ਦੇ ਜਥੇ ਦਾ ਸਵਾਗਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ। ਤੁਸੀਂ ਕਾਨੂੰਨੀ ਮਾਹਰ ਵੀ ਹੋ। 32 ਸਾਲ ਹੋ ਗਏ ਸ਼ੱਕ ਦੇ ਆਧਾਰ ਤੇ ਕਥਾ ਕਰਦਿਆਂ ਨੂੰ ਚੱਕਿਆ, ਅਣਮਨੁੱਖੀ ਤਸ਼ੱਦਦ ਢਾਏ ਗਏ ਔਰ ਤਸ਼ੱਦਦ ਢਾਉਣ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਟੁਕੜੇ ਕਰਕੇ ਤੇ ਮਤਲਬ ਦਰਿਆ ਦੇ ਵਿੱਚ ਰੋੜ ਕੇ ਤੇ ਇਹ ਪ੍ਰਚਾਰਿਆ ਗਿਆ ਵੀ ਉਹ ਭਗੌੜੇ ਨੇ। ਕੀ ਕਹਿਣਾ ਚਾਹੁੰਦੇ ਜੇ 32 ਸਾਲ ਹੋ ਗਏ ਅਜੇ ਤੱਕ ਕੌਮ ਦੇ ਆਗੂ ਨੂੰ ਇਨਸਾਫ ਨਹੀਂ ਮਿਲਿਆ ਤੇ ਆਮ ਨੂੰ ਕਿਵੇਂ ਮਿਲੇਗਾ?
ਦੇਖੋ, ਇਹ ਚੀਜ਼ਾਂ ਤਾਂ ਹੁੰਦੀਆਂ ਹੀ ਆ ਜਦੋਂ ਸੰਘਰਸ਼ ਚੱਲਦੇ ਆ ਅੱਗੇ।
ਜੀ
ਤਸ਼ੱਦਦ ਤਾਂ ਜਿਵੇਂ ਸੰਘਰਸ਼ੀਆਂ ਤੇ ਬਹੁਤ ਢਾਏ ਗਏ ਆ ਪਹਿਲਾਂ ਵੀ, ਇਹ ਅੱਗੇ ਵੀ ਹੋਣਗੇ।
ਜੀ ਜੀ।
ਦੇਖੋ, ਇਹ ਚੀਜ਼ਾਂ ਦਾ ਆਪਾਂ ਨੂੰ ਵੀ ਇਹ ਚੀਜ਼ਾਂ ਤੋਂ ਆਪਾਂ ਨੂੰ ਸੇਧ ਮਿਲਦੀ ਆ ਵੀ ਸਮੇਂ ਦੀਆਂ ਸਰਕਾਰਾਂ ਕਿਵੇਂ ਆਪਦੀ ਜ਼ੋਰ ਅਜ਼ਮਾਈ ਕਰਦੀਆਂ, ਕਿਵੇਂ ਉਹ ਆਪਣੇ ਤੇ ਧੱਕਾ ਕਰਦੀਆਂ ਹੈਗੀਆਂ ਤੇ ਕਿਵੇਂ ਆਪਣੇ ਸਿੱਖਾਂ ਤੇ ਹੁੰਦਾ ਵੀ ਰਿਹਾ ਗਾ ਤੇ ਅੱਗੇ ਵੀ ਹੁੰਦਾ ਰਹੂਗਾ।
ਹੂੰ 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 ਜੀ।
ਇਹਦੇ ਲਈ ਕੋਈ ਇਹ ਆਪਣੇ ਲਈ ਜਿਵੇਂ ਆਪਣੇ ਗੁਰੂਆਂ ਤੋਂ ਆਪਾਂ ਨੂੰ ਸੇਧ ਲੈਣੀ ਚਾਹੀਦੀ ਹੈ, ਆਪਣੇ ਜਥੇਦਾਰਾਂ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਇਹ ਧੱਕਾ ਆਪਣੇ ਨਾਲ ਹੁੰਦਾ ਰਹੂਗਾ ਤੇ ਆਪਾਂ ਇਕੱਠਿਆਂ ਹੋ ਕੇ, ਤਕੜਿਆਂ ਹੋ ਕੇ, ਆਪਣਾ ਆਪਣੇ ਪੰਥ ਪ੍ਰਤੀ ਸੱਚਿਆਂ ਹੋ ਕੇ ਚੱਲਦੇ ਰਹੀਏ।
ਹੂੰ ਹੂੰ ਇਹ ਮਤਲਬ ਆਜ਼ਾਦ ਮੁਲਕ ਦੇ ਵਿੱਚ ਮਤਲਬ ਇਹੋ ਜਿਹੇ ਤਸ਼ੱਦਦ ਢਾਏ ਗਏ। ਵੇਖਦੇ ਹਾਂ ਆਪਾਂ ਹੋਰ ਮਜਹਬਾਂ ਦੇ ਆਗੂ ਸਾਹਿਬਾਨ ਨੇ ਕਦੀ ਕਿਸੇ ਪੋਪ ਨੂੰ ਚੁੱਕ ਕੇ ਸੀਏ ਸਟਾਫ ਦੇ ਵਿੱਚ ਨੰਗਿਆਂ ਕਰਕੇ ਉਹਦੇ ਅੰਗ ਤੋੜੇ ਗਏ ਨੇ, ਕਦੀ ਅੱਜ ਤਾਈਂ ਤੁਸੀਂ ਸੁਣਿਆ ਹੋਵੇ?
ਇਹ ਦੇਖੋ, ਇਹ ਚੀਜ਼ ਤਾਂ ਹੈਗੀ ਆ, ਕਿਉਂਕਿ ਜੇ ਸੰਘਰਸ਼ ਆ ਤਾਂ ਇਹ ਚੀਜ਼ਾਂ ਹੁੰਦੀਆਂ ਹੀ ਆ। ਬਾਕੀ ਜਿਹੜੀਆਂ ਕੌਮਾਂ ਮੈਂ ਕਹੂੰਗਾ ਉਹ ਸਰਕਾਰ ਨਾਲ ਰਲ ਕੇ ਚੱਲਦੀਆਂ। ਜੇ ਬਾਗੀ ਕੌਮ ਆਪਣੀ ਮੰਨੀ ਗਈ ਆ ਤੇ ਆਪਾਂ ਆਪਦੇ ਹੱਕਾਂ ਲਈ ਬੋਲਾਂਗੇ ਤਾਂ ਇਹ ਚੀਜ਼ਾਂ ਤਾਂ ਹੋਣਗੀਆਂ ਹੀ ਜੀ। ਜਿਹੜਾ ਸਰਕਾਰ ਦੇ ਥੱਲੇ ਲੱਗ ਕੇ ਰਹੂਗਾ ਉਹਦੇ ਨਾਲ ਨਹੀਂ ਹੋਣਾ, ਜਿਹੜਾ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਬਾਗੀ ਹੋ ਕੇ ਰਹੂਗਾ ਉਹਦੇ ਲਈ ਤਸ਼ੱਦਦ ਕੋਈ ਬਾਹਲੀ ਵੱਡੀ ਚੀਜ਼ ਨਹੀਂ।
ਬਾਈ ਦੀਪ ਜੀ ਵੀ ਇਹ ਗੱਲ ਕਿਹਾ ਕਰਦੇ ਸੀ, ਕਹਿੰਦੇ ਵੀ ਲੜਾਈ ਹੋਣ ਦੀ ਜੇ ਖੁਦ ਮੁਖਤਿਆਰੀ ਦੀ ਜੇ, ਅਜੇ ਤਾਈਂ ਵੇਖੋ ਕਿਸਾਨ ਆਗੂਆਂ ਨੂੰ ਉਦੋਂ ਪਤਾ ਨਹੀਂ ਸੀ, ਪਰ ਹੁਣ ਸਾਰੇ ਕਿਸਾਨ ਆਗੂ ਵੀ ਇਹੋ ਗੱਲ ਕਹਿ ਰਹੇ ਨੇ, ਕਹਿੰਦੇ ਲੜਾਈ ਹੋਣ ਦੀ ਏ। ਕੀ ਕਹੋਗੇ?
ਨਹੀਂ ਦੇਖੋ, ਇਹੀ ਹੋਣ ਦੀ ਲੜਾਈ ਆ ਵੀ ਸਾਡੀ ਐਗਜ਼ਿਸਟੈਂਸ ਕਿੱਥੇ ਹੈਗੀ। ਜੇ ਸਾਡਾ ਆਪਦੀ ਐਗਜ਼ਿਸਟੈਂਸ ਵਾਸਤੇ ਆਪਾਂ ਨੂੰ ਲੜਨਾ, ਪਹਿਲਾਂ ਤੋਂ ਹੀ ਲੜਦੇ ਆਏ ਆ, ਆਪਣੇ ਗੁਰੂ ਸਾਹਿਬ ਵੀ ਲੜਦੇ ਆਏ ਹੈਗੇ। ਉਸ ਤੋਂ ਬਾਅਦ ਆਪਣੇ ਜਿਹੜੇ ਮੋਹਰੀ ਸੀਗੇ, ਜਿਵੇਂ ਜਥੇਦਾਰ ਸੀਗੇ, ਆਪਣੇ ਸੰਤਾਂ ਨੇ ਲੜਾਈ ਲੜੀ ਆ। ਫਿਰ ਆਪਣੇ Jathedar Gurdev Singh Kaunke, ਜਿਨ੍ਹਾਂ ਦੀ ਆਪਾਂ ਅੱਜ ਬਰਸੀ ਤੇ ਇਕੱਠਿਆਂ ਹੋਏ ਆ, ਇਹ ਸਾਰੇ ਇਹ ਆਪਣੀ ਹੋਂਦ ਵਾਸਤੇ, ਆਪਣੀ ਐਗਜ਼ਿਸਟੈਂਸ ਵਾਸਤੇ ਲੜਾਈ ਉਹਨਾਂ ਨੇ ਸਾਰੀ ਕੌਮ ਵਾਸਤੇ ਲੜੀ ਆ। ਤੇ ਆਪਣਾ ਵੀ ਕੋਈ ਫਰਜ਼ ਬਣਦਾ ਗਾ ਵੀ ਆਪਾਂ ਵੀ ਆਪਣੇ ਯੋਧਿਆਂ ਨੂੰ, ਆਪਣੇ ਸ਼ਹੀਦਾਂ ਨੂੰ ਯਾਦ ਰੱਖੀਏ ਤੇ ਇਹ ਲੜਾਈ ਨੂੰ ਅੱਗੇ ਲੈ ਕੇ ਚੱਲੀਏ।
ਤੁਸੀਂ ਕਿਹਾ ਵੀ ਆਪਣੇ ਯੋਧਿਆਂ ਨੂੰ ਯਾਦ ਰੱਖਣਾ ਚਾਹੀਦਾ। ਅੱਜ ਬਹੁਤੇ ਆਪਣੀ ਸਿੱਖ ਕੌਮ ਜਿਹੜੀ ਨਵੇਂ ਸਾਲ ਦੀਆਂ ਵਧਾਈਆਂ 'ਚ ਰੁੱਝੀ ਹੋਈ ਏ, ਨਵੇਂ ਸਾਲ ਦੀਆਂ ਖੁਸ਼ੀਆਂ ਮਨਾ ਰਹੀ ਹੈ, ਅੱਜ ਨਵੇਂ ਸਾਲ ਵਾਲੇ ਦਿਨ ਸਾਡੇ ਅਕਾਲ ਤਖਤ ਦੇ ਜਥੇਦਾਰ ਨੂੰ ਮਤਲਬ ਸ਼ਹੀਦ ਕੀਤਾ ਗਿਆ ਔਰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਅੱਜ ਕੌਮ ਕਿਤੇ ਨਾ ਕਿਤੇ ਜਥੇਦਾਰਾਂ ਨੂੰ ਭੁਲਾਈ ਨਹੀਂ ਬੈਠੀ ਸ਼ਹਾਦਤਾਂ ਨੂੰ।
ਦੇਖੋ, ਇਹ ਚੀਜ਼ਾਂ ਤਾਂ ਹੈਗੀਆਂ ਹੀ ਆ, ਪਰ ਮੈਂ ਫਿਰ ਵੀ ਜਿੰਨੇ ਇੱਥੇ ਪਹੁੰਚੇ ਆ ਉਹਨਾਂ ਨੂੰ ਵੀ ਮੈਂ ਵਧਾਈ ਦਊਂਗਾ, ਜਾਂ ਉਹਨਾਂ ਨੂੰ ਵੀ ਉਹਨਾਂ ਦੀ ਜਿਹੜੀ ਅੰਤਰ ਆਤਮਾ ਉਹਨੂੰ ਵੀ ਬਿਲਕੁਲ ਉਸ ਚੀਜ਼ ਨੂੰ ਵੀ ਸਲਾਮ ਆ ਵੀ ਉਹ ਇੱਥੇ ਪਹੁੰਚੇ ਆ।
ਪੰਥਕ ਜਜ਼ਬੇ ਨੂੰ ਸਲਾਮ ਉਹਨਾਂ ਦੇ।
ਇਹ ਦੇਖੋ, ਸਰਕਾਰ ਦੀਆਂ ਨੀਤੀਆਂ ਹੁੰਦੀਆਂ ਵੀ ਇਹ ਆਪਾਂ ਨੂੰ ਬਾਇਫਰਕੇਟ ਕਰਨ, ਆਪਾਂ ਨੂੰ ਹੋਰ ਗੱਲਾਂ ਚ ਲਾਉਣ। ਜਿਵੇਂ ਆਪਾਂ ਨੂੰ ਨਵਾਂ ਸਾਲ ਆਪਣੇ ਲਈ ਕਾਹਦਾ ਹੈਗਾ ਵੀ ਆਪਣੇ ਜਥੇਦਾਰ ਉਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁਖੀ, ਜਿਹੜਾ ਆਪਣਾ ਸਰਮੌਰ ਸ਼ਖਸੀਅਤ ਆ ਪੰਥ ਦੀ, ਉਹਨੂੰ ਸ਼ਹੀਦ ਕਰਤਾ।
ਬਿਲਕੁਲ ਜੀ।
ਤੇ ਆਪਾਂ ਨੂੰ ਇਹ ਸ਼ਹੀਦੀ ਨੂੰ ਯਾਦ ਕਰਨਾ ਚਾਹੀਦਾ ਹੈਗਾ ਤੇ ਇਕੱਠਿਆਂ ਹੋ ਕੇ ਜਿੰਨਾ ਵੀ ਆਪਾਂ ਇਹ ਕਰ ਸਕਦੇ ਹਾਂ, ਆਪਣੇ ਸ਼ਹੀਦਾਂ ਨੂੰ ਯਾਦ ਆਪਾਂ ਨੂੰ ਕਰਨਾ ਚਾਹੀਦਾ। ਤੇ ਆਉਣ ਵਾਲੀ ਪੀੜ੍ਹੀ ਨੂੰ ਇੱਥੋਂ ਹੀ ਸੇਧ ਮਿਲੂਗੀ ਵੀ ਸਾਡੇ ਗੁਰੂਆਂ ਨੇ, ਸਾਡੇ ਜਥੇਦਾਰਾਂ ਨੇ, ਸਾਡੇ ਸੰਤਾਂ ਨੇ ਇੰਨਾ ਕੁਝ ਕੀਤਾ ਹੈਗਾ ਆਪਣੇ ਲਈ ਵੀ ਆਪਣੀ ਹੋਂਦ ਬਚਾਉਣ ਲਈ, ਤੇ ਆਪਾਂ ਨੂੰ ਵੀ ਉਹਨਾਂ ਨਾਲ ਖੜਨਾ ਚਾਹੀਦਾ ਤੇ ਆਪਾਂ ਉਹਨਾਂ ਨੂੰ ਜਿਵੇਂ ਵੀ ਯਾਦ ਕਰ ਸਕਦੇ ਹਾਂ ਆਪਾਂ ਨੂੰ ਯਾਦ ਕਰਨਾ ਚਾਹੀਦਾ, ਤਾਂ ਇਹ ਆਪਣੀ ਨਵੀਂ ਪੀੜ੍ਹੀ ਨੂੰ ਵੀ ਇਹਨਾਂ ਬਾਰੇ ਜਾਣੂ ਕਰਾਉਣਾ ਚਾਹੀਦਾ ਹੈਗਾ।
32 ਸਾਲਾਂ ਦੇ ਵਿੱਚ ਬੜੀਆਂ ਸਰਕਾਰਾਂ ਆਈਆਂ, ਕੁਝ ਇਹੋ ਜਿਹੀਆਂ ਆਈਆਂ ਜਿਹੜੀਆਂ ਆਪਣੇ ਆਪ ਨੂੰ ਪੰਥਕ ਕਹਿਣ ਦਾ ਵੀ ਹੋਕਾ ਦਿੰਦੀਆਂ ਰਹੀ ਵੀ ਅਸੀਂ ਪੰਥਕ ਸਰਕਾਰ ਆ, ਪਰ ਉਹਨਾਂ ਵੇਲੇ ਵੀ ਇਨਸਾਫ ਨਹੀਂ ਮਿਲਿਆ। ਅੱਜ 32 ਸਾਲ ਹੋ ਗਏ, ਤੁਸੀਂ ਕਾਨੂੰਨੀ ਮਾਹਰ ਵੀ ਹੋ, ਕੀ ਜਥੇਦਾਰ ਨੂੰ ਇਨਸਾਫ ਮਿਲੇਗਾ?
ਨਹੀਂ ਦੇਖੋ, ਇਹ ਚੀਜ਼ਾਂ ਤਾਂ ਹੈ ਹੀ ਆ, ਜਿਹੜੀਆਂ ਆਪਣੀਆਂ ਪੋਲੀਟੀਕਲ ਪਾਰਟੀਆਂ ਬਣਦੀਆਂ ਹੈਗੀਆਂ, ਪੰਥਕ ਪੋਲੀਟੀਕਲ ਪਾਰਟੀਆਂ ਕਹਿੰਦੀਆਂ, ਉਹਨਾਂ ਨੇ ਵੀ ਆਪਦੇ ਸਮੇਂ ਤੇ ਇਹ ਆਵਾਜ਼ ਨਹੀਂ ਚੱਕੀ।
ਜੀ।
ਤੇ ਉਹਦਾ ਉਹ ਖਮਿਆਜਾ ਅੱਜ ਭੁਗਤ ਰਹੇ ਆ।
ਜੀ।
ਤੇ ਜੋ ਕਿ ਬਹੁਤ, ਜੇ ਆਪਾਂ ਗੱਲ ਕਰੀਏ ਵੀ ਇਸ ਦਾ ਜੇ ਆਪਾਂ ਇਨਸਾਫ ਲੈਣਾ ਤਾਂ ਆਪਾਂ ਨੂੰ ਪੋਲੀਟੀਕਲੀ ਸਟਰੋਂਗ ਹੋਣਾ ਪਊਗਾ। ਆਪਾਂ ਨੂੰ ਕੋਈ ਵੀ ਸਟੋਨ, ਜਿਵੇਂ ਕਹਿ ਦਈਏ, ਅਨਟੱਚ ਨਹੀਂ ਛੱਡ ਸਕਦੇ ਆਪਾਂ।
ਜੀ।
ਜੇ ਆਪਾਂ ਸਾਰੀਆਂ ਚੀਜ਼ਾਂ 'ਚ ਸੰਪੂਰਨ ਹੋਵਾਂਗੇ ਤੇ ਆਪਣਾ ਸਾਰੇ ਪਾਸੇ ਰਾਜ ਭਾਗ ਹੋਊਗਾ, ਆਪਾਂ ਤਾਂ ਹੀ ਇਹ ਚੀਜ਼ਾਂ ਦਾ ਇਨਸਾਫ ਆਪਾਂ ਲੈ ਸਕਦੇ ਹਾਂਗੇ। ਤਾਂ ਉਹੀ ਗੱਲ ਫੇਰ ਆ ਜਾਂਦੀ ਆ ਆਪਣੀ ਹੋਂਦ ਤੇ ਇਕੱਠਿਆਂ ਹੋਣ ਦੀ। ਜਿਵੇਂ ਬਾਈ ਦੀਪ ਵੀ ਕਹਿੰਦਾ ਹੁੰਦਾ ਸੀ, ਪਹਿਲਾਂ ਆਪਾਂ ਇਕੱਠਿਆਂ ਹੋਈਏ, ਇਕੱਠਿਆਂ ਹੋਣ 'ਚ ਆਪਣੇ 'ਚ ਬਹੁਤ ਵੱਡੀ ਤਾਕਤ ਆ, ਉਹੀ ਇਕੱਠਿਆਂ ਹੋ ਕੇ ਆਪਾਂ ਆਪਣੇ ਹੱਕ ਲੈ ਸਕਦੇ।
ਬਾਈ ਜੀ ਦਾ ਅੰਦੋਲਨ ਦੇ ਵਿੱਚ, ਪਿਛਲੇ ਦਿੱਲੀ ਵਾਲੇ ਅੰਦੋਲਨ ਦੇ ਵਿੱਚੋਂ ਨਿਖਰ ਕੇ ਆਏ ਸੀ, ਅੰਦੋਲਨ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਰਿਹਾ, ਭਾਵੇਂ ਕੋਈ ਮੰਨੇ ਚਾਹੇ ਨਾ ਮੰਨੇ, ਪਰ ਦੁਨੀਆ ਮੰਨ ਰਹੀ ਹੈ। ਪਰ ਹੁਣ ਵੀ ਇੱਕ ਕਿਸਾਨੀ ਅੰਦੋਲਨ ਚੱਲ ਰਿਹਾ ਔਰ ਦਿਨੋਂ ਦਿਨੋਂ ਵੀ ਪੀਕ ਤੇ ਜਾ ਰਿਹਾ ਹੈ ਔਰ ਗੁਰਸਿੱਖ ਅੰਮ੍ਰਿਤਧਾਰੀ ਉੱਥੇ ਬੈਠੇ ਨੇ ਡੱਲੇਵਾਲ ਸਾਹਿਬ, ਉਹ ਮੋਰਚੇ ਨੂੰ ਕਿਵੇਂ ਵੇਖ ਰਹੇ ਹੋ?
ਦੇਖੋ, ਉਹ ਮੋਰਚਾ ਜਿਵੇਂ ਉਹ ਆਪਣੀ ਕਿਸਾਨੀ ਦਾ ਮੋਰਚਾ, ਆਪਣੇ ਹੱਕਾਂ ਦੀ ਲੜਾਈ ਆ।
ਜੀ।
ਆਪਣੇ ਹੱਕਾਂ ਦੀ ਲੜਾਈ ਵਾਸਤੇ ਆਪਾਂ ਹਰ ਟਾਈਮ ਤਿਆਰ ਆ।
ਜੀ।
ਆਪਣੀ ਕੌਮ, ਪੰਜਾਬੀ ਕੌਮ ਆ ਜਿਹੜੀ, ਆਪਣੀ ਸਿੱਖ ਕੌਮ ਆ, ਇਹ ਜੁਝਾਰੂ ਕੌਮ ਆ।
ਜੀ।
ਤੇ ਇਹ ਜੇ ਆਪਾਂ ਨੂੰ ਆਪਣੇ ਹੱਕਾਂ ਤੋਂ ਵਾਂਝਾ ਰੱਖਿਆ ਜਾਊਗਾ ਤੇ ਇਹ ਆਵਾਜ਼ ਚੱਕਣਗੇ। ਤੇ ਉਹ ਆਪਾਂ ਦਿਨ ਬਾਏ ਦਿਨ ਉੱਥੇ ਤਾਂ ਹੀ ਇਕੱਠਿਆਂ ਹੋ ਰਹੇ ਆ ਕਿਉਂਕਿ ਸਾਨੂੰ ਜਿੰਨਾ ਸਰਕਾਰ ਦਬਾਊਗੀ ਓਨਾ ਵੱਧ ਚੜ੍ਹ ਕੇ ਆਉਣਗੇ। ਇਹ ਆਪਣੇ ਗੁਰੂਆਂ ਦੇ ਟਾਈਮ ਤੋਂ ਹੀ ਹੁੰਦਾ ਆਇਆ ਵੀ ਜਿੰਨਾ ਆਪਾਂ ਨੂੰ ਦਬਾਇਆ ਜਾ ਰਿਹਾ ਹੈਗਾ, ਜਿਵੇਂ ਮੁਸਲਮਾਨ ਉਦੋਂ ਜਿੰਨਾ ਦਬਾਉਂਦੇ ਸੀ, ਸਿੱਖ ਓਨੇ ਹੀ ਦੂਣੇ ਚੌਣੇ ਹੋ ਕੇ ਚੜ੍ਹ ਕੇ ਆਉਂਦੇ ਸੀ।
ਬਿਲਕੁਲ ਬਿਲਕੁਲ। ਬਿਲਕੁਲ।
ਤਾਂ ਇਹੀ ਇਹ ਸਰਕਾਰ ਨੂੰ ਵੀ ਸਮਝ ਲੈਣਾ ਚਾਹੀਦਾ ਹੈਗਾ ਵੀ ਜਿਹੜੇ ਹੱਕ ਸਾਡੇ ਖੋਹਣ ਦੀ ਕੋਸ਼ਿਸ਼ ਕੀਤੀ ਆ ਉਹ ਸਾਨੂੰ ਦਿੱਤੇ ਜਾਣ, ਨਹੀਂ ਤਾਂ ਇਹ ਕੋਈ ਐ ਨਹੀਂ ਹੈਗੇ ਵੀ ਦੱਬ ਕੇ ਅਸੀਂ ਬਹਿ ਜਾਂਗੇ। ਸਾਡੇ ਹੱਕ ਸਾਨੂੰ ਮਿਲਣੇ ਚਾਹੀਦੇ ਆ, ਚਾਹੇ ਉਹ ਕਿਸਾਨੀ ਦੇ ਹੱਕ ਹੋਵੇ, ਚਾਹੇ ਉਹ ਸਿੱਖੀ ਦੇ ਹੱਕ ਹੋਵੇ।
ਬਿਲਕੁਲ ਜੀ, ਹੱਕਾਂ ਦੀ ਲੜਾਈ ਸਿੱਖ ਕੌਮ ਲੜਦੀ ਆਈ ਹੈ, ਰਾਈਟਲੀ ਫਾਈਟ ਕਰਨੀ ਪੈਂਦੀ ਹੈ। ਸੋ ਹੋਰ ਵੀ ਆਗੂ ਸਾਹਿਬਾਨ ਆਏ ਸੀ, ਜਿਵੇਂ ਆਪਾਂ ਕਹਿੰਦੇ ਰਾਈਟਲੀ ਫਾਈਟ ਕਰਨੀ ਪੈਂਦੀ, ਢੰਗ ਤਰੀਕੇ ਬਦਲਦੇ ਰਹਿੰਦੇ ਨੇ। ਅੱਜ ਮਤਲਬ ਅੱਜ ਕੋਈ ਸ਼ਬਦੀ ਜੰਗ ਹੈ ਜਾਂ ਕਲਮ ਦੀ ਜੰਗ ਦੀ ਗੱਲ ਕਰ ਲਈਏ, ਤੁਸੀਂ ਵਕੀਲ ਹੋ, ਜਾਂ ਇੱਕ ਪਾਸੇ ਪਿਛਲੇ ਦਿਨਾਂ 'ਚ ਭਾਈ ਅੰਮ੍ਰਿਤਪਾਲ ਸਿੰਘ ਆਏ, ਉਹਨਾਂ ਨੇ ਕਿਹਾ ਅਨੰਦਪੁਰ ਦੀ ਵਾਪਸੀ ਕਰੀਏ, ਖੰਡੇ ਬਾਟੇ ਦੀ ਪੌਲ ਛਕੋ, ਵਹੀਰਾਂ ਚਲਾਈਆਂ, ਤੇ ਉਹਨਾਂ ਨੂੰ ਗਰਮ ਖਿਆਲੀ ਕਹਿਤਾ। ਹੁਣ ਸ਼ਾਂਤਮਈ ਡੱਲੇਵਾਲ ਸਾਹਿਬ ਦੇ ਬੜੇ ਸ਼ਾਂਤਮਈ, ਸਰਕਾਰ ਸ਼ਾਂਤਮਈ ਨਹੀਂ ਮੰਨਦੀ, ਜੇ ਕੋਈ ਮੰਗਦਾ ਕਹਿੰਦੇ ਇਹ ਗਰਮ ਖਿਆਲੀ, ਪਰ ਕਿਹੜਾ ਤਰੀਕਾ ਬਣਾਉਣ?
ਨਹੀਂ, ਦੇਖੋ, ਸਰਕਾਰ ਦੀਆਂ ਤਾਂ ਨੀਤੀਆਂ ਹੀ ਇਹ ਹੁੰਦੀਆਂ, ਉਹਨਾਂ ਨੇ ਆਪਾਂ ਨੂੰ ਦਬਾਉਣਾ ਹੀ ਆ। ਜੇ ਕੋਈ ਚੜ੍ਹ ਕੇ ਬੋਲੂਗਾ ਤਾਂ ਉਹਨੂੰ ਗਰਮ ਖਿਆਲੀ ਬਣਾ ਦਿੰਦੇ ਹੈਗੇ। ਤਾਂ ਦੇਖੋ, ਇਹ ਚੀਜ਼ ਆ ਵੀ ਆਪਣੀ ਕੌਮ ਨਾਲ ਹੀ ਇਹ ਚੀਜ਼ ਹੁੰਦੀ ਆ ਰਹੀ ਹੈਗੀ ਪਹਿਲਾਂ ਤੋਂ ਹੀ ਆ।
ਜੀ
ਜੇ ਕੋਈ ਸ਼ਾਂਤਮਈ ਢੰਗ ਨਾਲ ਕਰਦਾ ਉਹ ਵੀ ਨਹੀਂ ਮਨਜ਼ੂਰ, ਜੇ ਕੋਈ ਨਹੀਂ।
ਹਾਂ, ਫਿਰ ਕਿਹੜਾ ਤਰੀਕਾ ਅਪਣਾਉਣ ਲੋਕ?
ਦੇਖੋ, ਇਹ ਚੀਜ਼ਾਂ ਦਾ, ਇਹੀ ਚੀਜ਼ਾਂ ਤੋਂ ਤਾਂ ਉਹਨਾਂ ਨੂੰ ਖਤਰਾ ਵੀ ਇਹ ਇਕੱਠਿਆਂ ਨਾ ਹੋਣ ਤੇ ਇਹਨਾਂ ਨੂੰ ਦਬਾ ਕੇ ਰੱਖੀਏ, ਇਹਨਾਂ ਨੂੰ ਗੁਲਾਮ ਬਣਾ ਕੇ ਰੱਖੀਏ। ਇਹੀ ਜਿਵੇਂ ਬਾਈ ਦੀਪ ਵੀ ਕਹਿੰਦਾ, ਆਪਾਂ ਨੂੰ ਗੁਲਾਮੀ ਗਲੋਂ ਲਾਹੁਣੀ ਪੈਣੀ ਆ, ਇਹੀ ਹੱਲ ਆ, ਹੋਰ ਕੋਈ ਹੱਲ ਨਹੀਂ।
ਬਿਲਕੁਲ ਜੀ, ਗੁਲਾਮੀ ਗਲੋਂ ਲਾਹੁਣੀ ਪੈਣੀ ਹੈ। ਵੇਖੋ, ਦਿੱਲੀ ਦੇ ਵਿੱਚ ਜਥੇਬੰਦੀਆਂ ਕੁਝ ਇਕੱਠੀਆਂ ਸੀ, ਪਰ ਸਰਕਾਰਾਂ ਨੇ, ਏਜੰਸੀਆਂ ਨੇ ਉਹਨਾਂ ਦੇ ਅੰਦਰ ਵੀ ਵਖਰੇਵੇਂ ਪੈਦਾ ਕਰਤੇ। ਅੱਜ ਕੁਝ ਕਿਸਾਨੀ ਜਥੇਬੰਦੀਆਂ ਜਿਨ੍ਹਾਂ ਦੀਆਂ ਮੰਗਾਂ ਸੇਮ ਸੀ, ਉਹ ਵੀ ਅੱਜ ਵਿਤਕਰੇ ਕਰ ਰਹੇ ਨੇ। ਸੋ ਮਹਾਰਾਜ ਦਾ ਸਰੂਪ ਵੀ ਆ ਰਿਹਾ ਹੈ ਤੇ ਹੋਰ ਵੀ ਪੰਥਕ ਆਗੂ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।